ਮੈਂ ਤੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰਾਂ ਹਜ਼ਾਰ ਵੋਟ ਦੇ ਫਰਕ ਨਾਲ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ।
ਗੈਂਗਸਟਰਵਾਦ ਦਾ ਮੁੱਦਾ ਤੇ ਨਸ਼ੇ ਦਾ ਮੁੱਦਾ ਜਿਹੜਾ ਹੈਗਾ ਤੁਹਾਡੇ ਹਲਕੇ ਦੇ ਵਿੱਚ ਬਹੁਤ ਵੱਡਾ ਰਿਹਾ ਹੈਗਾ। ਕੀ ਕਹਿਣਾ ਚਾਹੋਗੇ, ਕੀ ਤੁਸੀਂ ਰਣਨੀਤੀ ਬਣਾਈ ਹੈਗੀ? ਹਾਲਾਂਕਿ ਐਂਟੀ ਡਰੋਨ ਸਿਸਟਮ ਵੀ ਜਿਹੜਾ ਹੈਗਾ ਉਹ ਲਾਂਚ ਕੀਤਾ ਗਿਆ।
ਬਿਲਕੁਲ, ਮੈਂ ਸਮਝਦਾ ਇਹ ਚੰਗੀ ਸ਼ੁਰੂਆਤ ਹੋਈ ਆ ਔਰ ਜਿਹਦੇ ਨਾਲ ਜਿਹੜਾ ਦੇਖੋ ਜਿਹੜਾ ਕੋਈ ਇਹੋ ਜਿਹੇ ਮਾੜੇ ਐਲੀਮੈਂਟ ਹੁੰਦੇ ਉਹ ਉਹ ਕੋਈ ਨਾ ਕੋਈ ਜ਼ਰੀਆ ਕੱਢਦੇ ਰਹਿੰਦੇ ਆ ਔਰ ਗੌਰਮੈਂਟ ਬੜੀ ਸੰਜੀਦਗੀ ਨਾਲ ਇਹ ਸੋਚ ਕੇ ਉਹਦੇ ਉੱਤੇ ਵਰਕ ਕਰ ਰਹੀ ਹੈ ਔਰ ਮੈਂ ਸਮਝਦਾ ਆਉਂਦੇ ਸਮੇਂ ਦੇ ਵਿੱਚ ਇਹ ਕਾਫੀ ਮਸਲਾ ਜਿਹੜਾ ਆ ਉਹ ਹੱਲ ਹੋਊਗਾ।
ਅਨਮਿਊਟ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ Harmeet Singh Sandhu ਚੌਥੀ ਵਾਰੀ ਵਿਧਾਇਕ ਬਣ ਗਏ ਨੇ ਤੇ ਵਿਧਾਨ ਸਭਾ ਪਹੁੰਚ ਗਏ ਨੇ। ਅੱਜ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਉਹਨਾਂ ਨੂੰ ਸਹੁੰ ਚੁਕਾਈ ਹੈ, ਸਾਡੇ ਨਾਲ ਮੌਜੂਦ ਨੇ ਗੱਲਬਾਤ ਲਈ। ਸੰਧੂ ਸਾਹਿਬ, ਜਦੋਂ ਇਸ ਵਿਧਾਨ ਸਭਾ ਨੂੰ ਤੁਸੀਂ ਛੱਡਿਆ ਸੀ ਉਦੋਂ ਜ਼ਿਆਦਾ ਕਾਗਜ਼ੀ ਕੰਮ ਹੁੰਦਾ ਸੀ, ਹੁਣ ਡਿਜੀਟਲ ਵਿਧਾਨ ਸਭਾ ਹੋ ਗਈ ਹੈ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਰਹਿਣ ਵਾਲਾ, ਸਮਾਂ ਘੱਟ ਹੈ ਤੁਹਾਡੇ ਕੋਲ।
ਕੋਈ ਗੱਲ ਨਹੀਂ, ਪ੍ਰਮਾਤਮਾ ਦੀ ਮਿਹਰ ਆ, ਜੇ ਜਿਹੜੇ ਗੁਰੂ ਨੇ ਬਖਸ਼ਿਸ਼ ਕੀਤੀ ਆ ਤੇ ਮੈਂ ਸਮਝਦਾ ਉਹ ਗੁਰੂ ਬਲ ਵੀ ਦਊਗਾ, ਪ੍ਰਮਾਤਮਾ ਬਲ ਦਊਗਾ। ਔਰ ਮੈਂ ਸਾਰਿਆਂ ਨੂੰ ਧੰਨਵਾਦ ਕਰਦਾ ਇਲਾਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਚੌਥੀ ਵਾਰ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਂ ਸਮਝਦਾ ਕਿ ਜਿਹੜੇ ਅੱਗੇ ਕੰਮ ਕੁਝ ਰਹਿ ਗਏ ਹੋਣਗੇ ਜਿਹੜੇ ਪਿਛਲੀਆਂ ਟਰਮਾਂ ਦੇ ਵਿੱਚ, ਉਹ ਸਾਲ ਡੇਢ ਸਾਲ ਦੇ ਵਿੱਚ ਮੁਕੰਮਲ ਕਰਾਵਾਂਗੇ। ਔਰ ਲੋਕਾਂ ਦੀ ਆਵਾਮ ਦੀ ਆਵਾਜ਼ ਸੀਗੀ ਵੀ ਤੁਸੀਂ ਜਾਓ ਵਿਧਾਨ ਸਭਾ ਦੇ ਵਿੱਚ ਔਰ ਵੇਖੋ ਚੰਗੀ ਵੱਡੀ ਲੀਡ ਨਾਲ ਅੱਜ ਵਿਧਾਨ ਸਭਾ 'ਚ ਭੇਜਿਆ। ਮੈਂ ਧੰਨਵਾਦ ਕਰਦਾ ਆਪਣੇ ਜਨਤਾ ਦਾ, ਆਪਣੇ ਲੋਕਾਂ ਦਾ, ਆਪਣੇ ਭਰਾਵਾਂ ਦਾ, ਆਪਣੀਆਂ ਮਾਵਾਂ ਦਾ।
ਸੰਧੂ ਸਾਹਿਬ, ਪਿਛਲੀ ਵਾਰ ਜੋ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਮੈਦਾਨ 'ਚ ਉਤਰੇ ਤਾਂ ਤੁਹਾਨੂੰ ਤਕਰੀਬਨ ਉਨਤਾਲੀ ਹਜ਼ਾਰ ਸਮਥਿੰਗ ਵੋਟਾਂ ਪਈਆਂ ਤੇ ਹੁਣ ਤੁਸੀਂ ਜਦੋਂ ਇਹ ਬਾਈਪੋਲ ਹੋਈ ਹੈ ਤਾਂ ਹੁਣ ਬਿਆਲੀ ਹਜ਼ਾਰ ਸਮਥਿੰਗ ਕੁਝ ਵੋਟਾਂ। ਕੀ ਲੱਗਦਾ ਕਿ ਤੁਹਾਨੂੰ ਕਾਡਰ ਜਿਹੜਾ ਹੈਗਾ ਉਹ ਤੁਹਾਡਾ ਆਪਣਾ ਹੈਗਾ? ਕਿਉਂਕਿ ਅਕਾਲੀ ਦਲ ਜਿਹੜਾ ਹੈਗਾ ਲਗਾਤਾਰ ਉਹ ਵੀ ਸੈਲੀਬ੍ਰੇਸ਼ਨ ਕਰ ਰਿਹਾ ਹੈਗਾ, ਉਹ ਕਹਿ ਰਿਹਾ ਕਿ ਮਾਰਜਨ ਜਿਹੜਾ ਦੇਖਿਆ ਜਾਵੇ ਤਾਂ ਪਿਛਲੀ ਵਾਰ ਜਿਹੜੀਆਂ ਜਿੰਨੀਆਂ ਤੁਹਾਨੂੰ ਵੋਟਾਂ ਮਿਲੀਆਂ ਤਾਂ ਆਮ ਆਦਮੀ ਪਾਰਟੀ ਚ ਆ ਕੇ ਉਹ ਕੁਝ ਜ਼ਿਆਦਾ ਨਹੀਂ ਹੈਗੀ, ਉਹ ਸੈਲੀਬ੍ਰੇਸ਼ਨ ਬਹੁਤ ਕਰ ਰਹੇ ਨੇ।
ਦੇਖੋ, ਸੈਲੀਬ੍ਰੇਟ ਕਰੀ ਜਾਣ, ਸੌ ਵਾਰੀ ਕਰੀ ਜਾਣ। ਅਕਾਲੀ ਦਲ ਦੀ ਪਿਛਲੀ ਵਾਰ ਜੇ ਚਾਲੀ ਹਜ਼ਾਰ ਵੋਟ ਸੀ, ਐਤਕੀ ਤੀਹ ਹਜ਼ਾਰ ਰਹਿ ਗਈ। ਇਹ ਸੈਲੀਬ੍ਰੇਸ਼ਨ ਕਰਨੀ ਚਾਹੀਦੀ? ਇਹਨਾਂ ਨੂੰ ਤੇ ਮੰਥਨ ਕਰਨਾ ਚਾਹੀਦਾ ਵੀ ਅਸੀਂ ਡਾਊਨ ਆ ਰਹੇ ਹਾਂ। ਸੋ ਇਸ ਕਰਕੇ ਇਹਨਾਂ ਦੀ ਸੈਲੀਬ੍ਰੇਸ਼ਨ ਦਾ ਸਾਡਾ ਤੇ ਕੋਈ ਕੰਸਰਨ ਨਹੀਂ ਗਾ, ਇਹ ਤੇ ਇਹਨਾਂ ਦੀ ਮਰਜ਼ੀ ਆ ਸੈਲੀਬ੍ਰੇਸ਼ਨ ਕਰਨ, ਮੰਥਨ ਕਰਨ, ਇਹ ਤੇ ਇਹਨਾਂ ਤੇ ਡਿਪੈਂਡ ਕਰਦਾ, ਇਹਨਾਂ ਦੀ ਪਾਰਟੀ ਤੇ ਡਿਪੈਂਡ ਕਰਦਾ। ਮੈਂ ਤੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰਾਂ ਹਜ਼ਾਰ ਵੋਟ ਦੇ ਫਰਕ ਨਾਲ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ।
ਮੁੱਦੇ ਬਹੁਤ ਵੱਡੇ ਹੈਗੇ ਨੇ ਤੁਹਾਡੇ ਹਲਕੇ ਦੇ, ਸੈਂਟਰ ਸਰਕਾਰ ਦੀਆਂ ਵੀ ਕਈ ਸਕੀਮਾਂ ਨੇ, ਕੰਢੀ ਏਰੀਆ, ਤੁਸੀਂ ਪਹਿਲਾਂ ਵੀ ਬੋਲਦੇ ਰਹੇ ਹੋ, ਆਪਣੀ ਕੈਂਪੇਨ 'ਚ ਬੋਲਦੇ ਰਹੇ ਹੋ, ਹਾਂ, ਤੇ ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਕਿ ਜਿੱਦਾਂ ਹੀ ਤੁਸੀਂ ਜਿੱਤਦੇ ਹੋ ਤੇ ਕਈ ਜਿਹੜੇ ਪੈਂਡਿੰਗ ਕੰਮ ਨੇ ਉਹ ਇੱਥੇ ਹੋਣਗੇ।
ਬਾਰਡਰ ਏਰੀਆ।
ਪ੍ਰਾਇੋਰਟੀ ਕਿਹੜੀ ਹੈਗੀ, ਕੀ ਚਰਚਾ ਹੋਈ ਅੱਜ, ਮਿਲੇ ਵੀ ਹੋ ਤੁਸੀਂ ਸੀਐਮ
ਦੇਖੋ, ਅੱਜ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਆਇਆ ਔਰ ਜਿਹੜੇ ਸੀਐਮ ਸਾਹਿਬ ਨੇ ਇਹ ਗੱਲ ਕਹੀ ਆ ਵੀ ਤੁਸੀਂ ਉੱਥੇ ਵੀ ਕਹੀ ਸੀ ਇਹ ਗੱਲ ਕਿ ਤੁਸੀਂ ਸਹੁੰ ਚੁੱਕ ਲਓ, ਉਹ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਕੰਮ ਸ਼ੁਰੂ ਕਰਾਂਗੇ। ਔਰ ਅੱਜ ਉਹਨਾਂ ਨੇ ਵਿਸ਼ਵਾਸ ਦਵਾਇਆ, ਅੱਜ ਅੱਜ ਡਾਇਰੈਕਸ਼ਨਸ ਵੀ ਦੇ ਦਿੱਤੀਆਂ ਨੇ ਅਫਸਰਾਂ ਨੂੰ ਕਿ ਆ ਆ ਜਿਹੜੇ ਮੁੱਦੇ ਆ ਜਿਹੜੇ ਆ ਉਹ ਆਪਾਂ ਪ੍ਰਾਇੋਰਟੀ ਦੇ ਉੱਤੇ ਹੱਲ ਕਰਨੇ। ਔਰ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਉਸ ਮੁਹਿੰਮ ਦੇ ਵਿੱਚ ਬੜੀ ਵੱਡੀ ਕੰਟਰੀਬਿਊਸ਼ਨ ਹੈ ਸੀਐਮ ਸਾਹਿਬ ਦੀ, ਜਿਹੜੇ ਕਿ ਇਹ ਐਡਾ ਵੱਡਾ ਫਤਵਾ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ। Thank you.
Sandhu ਸਾਹਿਬ, ਦੋ ਸਵਾਲ ਹੋਰ ਲੈ ਲਿਓ। ਗੈਂਗਸਟਰਵਾਦ ਦਾ ਮੁੱਦਾ ਤੇ ਨਸ਼ੇ ਦਾ ਮੁੱਦਾ ਜਿਹੜਾ ਹੈਗਾ ਤੁਹਾਡੇ ਹਲਕੇ ਦੇ ਵਿੱਚ ਬਹੁਤ ਵੱਡਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ, ਕੀ ਤੁਸੀਂ ਰਣਨੀਤੀ ਬਣਾਈ ਹੈਗੀ? ਹਾਲਾਂਕਿ ਐਂਟੀ ਡਰੋਨ ਸਿਸਟਮ ਵੀ ਜਿਹੜਾ ਹੈਗਾ ਉਹ ਲਾਂਚ ਕੀਤਾ ਗਿਆ ਸੀਗਾ।
ਬਿਲਕੁਲ, ਮੈਂ ਸਮਝਦਾ ਇਹ ਚੰਗੀ ਸ਼ੁਰੂਆਤ ਹੋਈ ਆ ਔਰ ਜਿਹਦੇ ਨਾਲ ਜਿਹੜਾ ਦੇਖੋ ਜਿਹੜਾ ਕੋਈ ਇਹੋ ਜਿਹੇ ਮਾੜੇ ਐਲੀਮੈਂਟ ਹੁੰਦੇ ਉਹ ਉਹ ਕੋਈ ਨਾ ਕੋਈ ਜ਼ਰੀਆ ਕੱਢਦੇ ਰਹਿੰਦੇ ਆ, ਮਤਲਬ ਭਾਵੇਂ ਉਹ ਨਸ਼ੇ ਦੀ ਗੱਲ ਆਉਂਦੀ ਆ, ਭਾਵੇਂ ਉਹ ਤਸਕਰੀ ਦੀ ਗੱਲ ਆਉਂਦੀ ਆ, ਇਹ ਇਹ ਉਹ ਕੱਢਦੇ ਰਹਿੰਦੇ ਆ। ਔਰ ਗੌਰਮੈਂਟ ਬੜੀ ਸੰਜੀਦਗੀ ਨਾਲ ਇਹ ਸੋਚ ਕੇ ਉਹਦੇ ਉੱਤੇ ਵਰਕ ਕਰ ਰਹੀ ਹੈ ਔਰ ਮੈਂ ਸਮਝਦਾ ਆਉਂਦੇ ਸਮੇਂ ਦੇ ਵਿੱਚ ਇਹ ਕਾਫੀ ਮਸਲਾ ਜਿਹੜਾ ਆ ਉਹ ਹੱਲ ਹੋਊਗਾ।
ਜੀ, ਤੁਹਾਨੂੰ ਲੱਗਦਾ ਅਗਲੀ ਇਲੈਕਸ਼ਨ ਤੱਕ ਇਹ ਮੁੱਦਾ ਜਿਹੜਾ ਹੈਗਾ ਗਾਇਬ ਹੋ ਜਾਏਗਾ ਇਸ ਇਲੈਕਸ਼ਨ 'ਚ ਨਸ਼ੇ ਵਾਲਾ?
ਦੇਖੋ, ਜੇ ਚੰਗੀ ਸ਼ੁਰੂਆਤ ਹੋਈ ਹੋਵੇ ਤੇ ਉਹ ਕਿਸੇ ਨਾ ਕਿਸੇ ਬੰਦਾ ਉਸ ਮੁਕਾਮ ਤੇ ਪਹੁੰਚਦਾ। ਜੇ ਸਰਕਾਰ ਵੱਲੋਂ ਚੰਗੀ ਸ਼ੁਰੂਆਤ ਹੋਈ ਹੈ ਤੇ ਮੈਂ ਸਮਝਦਾ ਉਸ ਮੁਕਾਮ ਤੇ ਚੰਗੇ ਮੁਕਾਮ ਤੇ ਪਹੁੰਚਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ Harmeet Sandhu. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ Punjab ਦੇ ਵਿੱਚ ਖਾਸ ਤੌਰ ਤੇ ਇਹਨਾਂ ਦੇ ਹਲਕੇ ਦੇ ਵਿੱਚ ਜਿਹੜਾ ਇੱਕ ਵੱਡਾ ਮੁੱਦਾ ਹੈਗਾ, ਚਾਹੇ ਉਹ ਨਸ਼ੇ ਦਾ ਮੁੱਦਾ ਹੋਵੇ, ਗੈਂਗਸਟਰਵਾਦ ਦਾ ਮੁੱਦਾ ਹੋਵੇ। ਹਾਲਾਂਕਿ ਇਸ ਕੈਂਪੇਨ ਦੇ ਵਿੱਚ, ਇਸ ਇਲੈਕਸ਼ਨ ਦੇ ਵਿੱਚ ਵੀ ਕਹਿੰਦੇ ਰਹੇ ਨੇ Harmeet Sandhu ਕਿ ਉਹਨਾਂ ਨੂੰ ਗੈਂਗਸਟਰਾਂ ਦੀਆਂ ਧਮਕੀਆਂ ਆਈਆਂ ਨੇ। ਤਾਂ ਹੁਣ ਸਾਫ਼ ਤੌਰ ਤੇ ਇਹ ਵਿਧਾਨ ਸਭਾ ਦੇ ਵਿੱਚ ਪਹੁੰਚ ਗਏ ਹੈਗੇ ਨੇ ਤੇ ਐਮਐਲਏ ਵਜੋਂ ਇਹਨਾਂ ਵੱਲੋਂ ਸਹੁੰ ਵੀ ਚੁੱਕ ਲਈ ਗਈ ਹੈਗੀ ਹੈ। ਸਪੀਕਰ Punjab ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਇਹਨਾਂ ਨੂੰ ਸਪੀਕਰ ਸਹੁੰ ਚੁਕਾ ਦਿੱਤੀ ਹੈਗੀ ਹੈ ਤੇ ਜੋ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਇਜਲਾਸ ਹੋਵੇਗਾ, ਉਸ ਇਜਲਾਸ ਦੇ ਵਿੱਚ ਜਿਹੜਾ Harmeet Singh Sandhu ਹੋਣੀ ਵੀ ਸ਼ਾਮਲ ਹੋਣਗੇ। ਤੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਵਿਧਾਨ ਸਭਾ ਚੋਣਾਂ ਹੋਣਗੀਆਂ, ਉਸ ਸਮੇਂ ਤਰਨਤਾਰਨ ਦੇ ਵਿੱਚ ਨਸ਼ਾ ਤੇ ਗੈਂਗਸਟਰਵਾਦ ਦਾ ਮੁੱਦਾ ਨਹੀਂ ਹੋਵੇਗਾ, ਕਿਉਂਕਿ ਇਹਨਾਂ ਦੀ ਸਰਕਾਰ ਸੰਜੀਦਗੀ ਦੇ ਨਾਲ ਕੰਮ ਕਰ ਰਹੀ ਹੈ। ਵੀਡੀਓ ਜਰਨਲਿਸਟ ਪ੍ਰਵਿੰਦਰ ਦੇ ਨਾਲ ਅਨਮਿਊਟ ਲਈ ਵਰੁਣ ਭੱਟ।